ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗਰਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਜੀ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਵੀਰ ਜੀ ਹੁਣੀ ਵਪਾਰ ਦਾ ਕੰਮ ਕਰਦੇ ਆ। ਦੋ ਵੈੜਾਂ ਸੇਲ ਕਰਨੀਆਂ ਜੀ, ਇੱਕ ਤੋਕੜ ਆ ਜੀ ਤੇ ਇੱਕ ਥੋੜੀ ਉੱਚਾ ਬੱਚਾ ਆ ਜੀ। ਤੇ ਦੋਵੇਂ ਚੰਗੇ ਰਿਕਾਰਡ ਵਾਲੀਆਂ ਸੋਹਣੀਆਂ ਵੈੜਾਂ, ਇੱਕ ਜਰਸੀ ਦੇ ਵਿੱਚ ਪੱਖ ਰੱਖਦੀ ਆ ਤੇ ਇੱਕ ਥੋੜੀ ਕਰੋਸ ਆ ਜੀ। ਤੇ ਸੋਹਣੀਆਂ ਵੈੜਾਂ ਦੋਵੇਂ, ਤੇ ਵੀਰ ਨੇ ਜਾਇਜ਼ ਹੀ ਮੁੱਲ ਕਰਨੇ ਆ, ਦੁੱਧ ਵੀ ਸੋਹਣਾ ਜੀ। ਵੀਰ ਨੂੰ ਫੋਨ ਕਰ ਲਿਓ ਤੇ ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਵੀ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਫੇਸਬੁੱਕ ਤੇ ਵੀ ਆਪਣਾ Bhinder dairy farm page ਆ, ਉਹਨੂੰ ਵੀ ਸਾਰੇ ਜਣੇ ਫੋਲੋ ਕਰ ਲਓ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਭਿੰਡਰ ਸਾਹਿਬ?
ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
Welcome ਆ ਜੀ ਤੁਹਾਡਾ ਸਾਡੇ ਫਾਰਮ ਤੇ ਆਉਂਦਾ ਵੀਰ ਜੀ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ, ਆਪਣਾ ਵਪਾਰ ਦਾ ਹੀ ਕੰਮ ਹੈ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਕੰਮ ਆ।
ਠੀਕ ਹੈ, ਪਹਿਲੀ ਵੀਡੀਓ ਬਣਨ ਲੱਗੀ ਆ ਆਪਣੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਐਡਰੈਸ ਵੀਰ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਹੈ, ਜ਼ਿਲ੍ਹਾ ਵੀ ਅੰਮ੍ਰਿਤਸਰ ਆ, ਪਿੰਡ ਵੀਰ ਜੀ ਆਪਣਾ ਗਰਵਾਲੀ ਪੈਂਦਾ ਵਾ, ਪੁਰਾਣੇ ਤਰਨਤਾਰਨ ਰੋਡ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਵੀਰ ਜੀ ਮੇਰਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ, ਨਾਮ ਕੀ ਹੈ ਜੀ?
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਵੀਰ ਜੀ, ਆਪਣੇ ਕੋਲ ਦੋ ਵੈੜਾਂ ਜੀ।
ਦੋ ਵੈੜਾਂ ਸੇਲ ਕਰਨੇ, ਇੱਕ ਤੋਕੜ ਤੇ ਇੱਕ।
ਹਾਂਜੀ, ਇੱਕ ਤੋਕੜ ਆ ਤੇ ਇਹ ਵੀਰ ਜੀ ਅੱਜ ਬੋਲੀ ਆ, ਵਿਖਾ ਦਿਓ ਭਾਵੇਂ ਕੋਈ ਹੀੜ ਚ ਆ, ਕੋਈ ਜਾ ਕੇ ਟੀਕਾ ਭਰਾ ਲੇ ਜਾਂ ਸਾਡੇ ਕੋਲ ਰਹਿ ਗਈ, ਚਲੋ ਅਸੀਂ ਭਰਾ ਦਾਂਗੇ।
ਹਾਂਜੀ ਹਾਂਜੀ, ਹੀ ਹੀ ਹੀੜ ਚ ਆਈ ਆ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਉੱਚਾ ਬੱਚਾ, ਦੁੱਧ।
ਇਹ ਉੱਚਾ ਬੱਚਾ ਵੀਰ ਜੀ, ਡੇਢ ਦੋ ਮਹੀਨੇ ਦੀ ਸੂਈ ਉਹ।
ਠੀਕ ਹੈ, ਦੁੱਧ ਚੰਗਾ ਦੇਵਾਂ ਕੋਲ?
ਦੁੱਧ ਵੀਰ ਜੀ ਉਹਦੇ ਕੋਲ ਹੋਊਗਾ ਤੇਰਾਂ ਕਿਲੋ ਤੇ ਇਹਦੇ ਕੋਲੇ ਹੋਊਗਾ ਅੱਠ ਕਿਲੋ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ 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 ਇਸੇ ਤੋਂ ਕਰਾ ਦੇਣੀ ਵੀਰ ਜੀ।
ਸ਼ੁਰੂਆਤ ਆਪਾਂ ਕਰਦੇ ਹਾਂ ਜੀ ਤੇਰਾਂ ਕਿਲੋ ਵਾਲੀ ਤੋਂ। ਆਹ ਵੇਖੋ ਜੀ ਵੈੜ, ਦੇਖੋ ਥਾਣ ਥੁਣ ਚੈੱਕ ਕਰੋ ਪਹਿਲਾਂ ਇਹਦਾ। ਆਹ ਵੇਖੋ ਜੀ, ਪਿੱਛੇ ਬੱਚਾ ਇਹਦੇ ਵੱਛੀ ਆ, ਆਹ ਵੱਛੀ ਆ ਜੀ ਇਹਦੀ, ਸੋਹਣੀ।
ਹਾਂਜੀ ਹਾਂਜੀ ਵੀਰ ਜੀ, ਵੱਛੀ ਬਾਈ ਜੀ, ਮੈਂ ਲਾਉਣਾ ਤੁਹਾਨੂੰ ਵੀਡੀਓ ਬਣਾਉਂਦਾ ਲਾਉਣਾ
ਤੇ ਬਾਕੀ ਸਿੰਗ ਵੀ ਹੈਗਾ ਵੈੜ ਦੇ। ਥਾਣ ਹਵਾਨਾ ਦਾ ਚੈੱਕ ਕਰ ਲਓ। ਇਸ ਟਾਈਮ ਤੇ ਦੁੱਧ ਵੀਰ ਜੀ ਇਹਦੇ ਕੋਲ ਕਿੰਨਾ?
ਵੀਰ ਜੀ, ਇਹਦੇ ਕੋਲ ਦੁੱਧ ਤੇਰਾਂ ਕਿਲੋ।
ਅੱਛਾ, ਤੇਰਾਂ ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ, ਸੱਜਰ ਨੇ ਕਿੰਨਾ ਦੁੱਧ ਚਵਾਇਆ ਨੇ?
ਇੱਥੇ ਵੀਰ ਜੀ ਘਰ ਵਾਲੇ ਤੋਂ ਬੜਾ ਕੋ ਜਾਂਦੇ ਜਾਂ ਦੱਸੀਏ ਤੇ ਲੋਕਾਂ ਦੇ ਵੀ ਇਹ ਮਾੜਾ ਸਵਾਦ ਲਾਉਂਦੇ ਆ।
ਹਾਂਜੀ,
ਜਿਹੜਾ ਆਪਣੇ ਘਰੇ ਮੌਜੂਦਾ ਹੁਣ ਤੇਰਾਂ ਕਿਲੋ ਆ, ਉਹ ਤੇ ਅਠਾਰਾਂ ਕਿਲੋ ਦੁੱਧ ਦੱਸਦੇ ਵੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਗਾਂ ਬਣੀ ਕਿ ਨਹੀਂ ਬਣੀ?
ਗਾਂ ਵੀਰ ਜੀ ਅਜੇ ਨਹੀਂ ਬਣੀ।
ਅਜੇ ਨਹੀਂ ਬਣੀ।
ਨਹੀਂ ਵੀਰ ਜੀ।
ਠੀਕ ਹੈ ਜੀ, ਇਹਨੂੰ ਤੋਰ ਦਿਓ ਇੱਕ ਵਾਰ ਜੀ। ਆਹ ਵੇਖੋ ਜੀ ਵੈੜ, ਵੈੜ ਬਹੁਤ ਸੋਹਣੀ ਆ, ਸਿੰਗ ਵੀ ਹੈਗਾ ਵੈੜ ਦੇ ਕੋਲ। ਲਾ ਜਾਓ ਵੀਰ ਜੀ, ਅੱਗੇ ਲਾ ਜਾਓ। ਆਹ ਵੇਖੋ, ਹਵਾਨਾ ਚੈੱਕ ਕਰ ਲਓ, ਹਵਾਨਾ ਸੋਹਣਾ। ਇਸ ਟਾਈਮ ਤੇ ਤੇਰਾਂ ਕਿਲੋ ਦੁੱਧ ਦੱਸਦਾ ਵੀਰ। ਆਹ ਵੇਖੋ ਜੀ, ਘੁਮਾ ਲਓ ਵੀਰ ਜੀ ਇਹਨੂੰ। ਕੱਦ ਕਾਠ ਤੇ ਬੇਲ ਦੀ ਥੋੜੀ ਚੰਗੀ ਆ ਵੈੜ, ਸੋਹਣੀ ਆ ਜੀ। ਆਹ ਵੇਖੋ, ਪੂਰੀ ਕਾਇਮ ਆ, ਖਿੱਚ ਕੇ ਲੈ ਗਈ, ਵੇਖ ਲਓ ਕਿੱਡੇ ਤਗੜੇ ਬੰਦੇ ਨੂੰ।
ਹੈਂ ਪੂਰੀ ਜਾਨ ਜਾ, ਕੋਈ ਲਿੱਸੀ ਲੁੱਸੀ ਨਹੀਂ ਹੈਗੀ। ਕਿੱਡਾ ਤਗੜਾ ਬੰਦਾ, ਤਕਰੀਬਨ ਨੱਬੇ ਕਿਲੋ ਦਾ ਵੀਰ ਹੋਣਾ ਵਾ ਤੇ ਖਿੱਚ ਕੇ ਲੈ ਗਈ ਹੈ। ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਹਾਂ ਵੇਖੋ, ਥਣ ਚਾਰੇ ਇੱਕੋ ਜਿਹੇ ਆ ਨੇ। ਦੁੱਧੋਂ ਵਾਜੂ ਭਾਜੀ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀਰ ਜੀ ਆਪੋ ਆਪਣੀ ਸੇਵਾ ਤੇ ਡਿਪੈਂਡ ਕਰਦਾ।
ਹਾਂਜੀ
ਹਾਂਜੀ, ਜਾਂ ਕੋਈ ਪਾਊਗਾ ਤੇ ਚੋਲੂਗਾ, ਨਹੀਂ ਤੇ ਆਪਣੇ ਘਰੋਂ ਇੱਥੇ ਦੋ ਟਾਈਮ ਆਇਆ ਵੀਰ, ਆਪਾਂ ਤਸੱਲੀ ਕਰਾ ਕੇ ਦੇ ਦਾਂਗੇ।
ਬਿਲਕੁਲ ਠੀਕ ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਇਹਦਾ ਮੁੱਲ ਵੀ ਜੀ ਆਪਾਂ ਨੋਰਮਲ ਜਿਹਾ ਪਾਉਣਾ ਜਿਹੜਾ ਡੰਗਰ ਵਿਕ ਜੇ।
ਠੀਕ ਹੈ ਜੀ, ਕਿੰਨਾ ਕੁ ਹੈ ਜੀ?
ਇਹ ਤੇਈ ਹਜ਼ਾਰ ਰੁਪਏ ਦੇ ਦਾਂਗੇ।
ਮੌਕੇ ਤੇ ਮਾਣ ਹੋ ਜੂ ਥੋੜਾ ਬਹੁਤਾ।
ਹੋਰ ਯਾਰ ਕਰ ਦਾਂਗੇ, ਬਾਈ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਉਹ 'ਚੋਂ ਛੋਟ ਛੂਟ ਕਰ ਦੋਗੇ?
ਸ਼ੋਰਟ ਸ਼ੂਟ ਕਰ ਦਾਂਗੇ ਜੀ।
ਠੀਕ ਹੈ, ਵੀਰ ਨੂੰ ਫੋਨ ਕਰ ਲਿਓ, ਵੈੜ ਸੋਹਣੀ ਹੈ, ਚੰਗੀ ਆ ਤੇ ਬਾਕੀ ਥਣ ਥੁਣ ਵੀ ਸੋਹਣਾ ਲੱਗਾ ਜੀ। ਠੀਕ ਹੈ, ਤੇ ਧਾਰਾ ਮਾਰ ਕੇ ਦਿਖਾਉਣੀ ਹੈ ਵੀਰ ਜੀ?
ਵਿਖਾ ਦਿੰਦੇ ਵੀਰ ਜੀ ਹੁਣੇ।
ਮਾਰ ਦਿਓ ਫਿਰ ਮਾੜੀ ਜੀ।
ਹਾਂ,
ਬਾਕੀ ਇੱਦਾਂ ਰੱਸੀ ਪਾ ਲੈਣੀ ਹੈ, ਪਾ ਪਾ ਦਿਓ ਵੀਰ ਜੀ ਰੱਸੀ।
ਇੱਦਾਂ ਪਾ ਲੈਣੀ ਵੀ ਜੀ, ਭਾਵੇਂ ਕੋਈ ਵੱਛੀ ਛੱਡੇ ਭਾਵੇਂ ਨਾ ਕੋਈ ਛੱਡੇ, ਇੱਦਾਂ ਕੋਈ ਗੱਲ ਨਹੀਂ।
ਆਹ ਵੇਖੋ ਜੀ, ਕੋਈ ਮਸਲਾ ਨਹੀਂ ਗਾ, ਇੱਦਾਂ ਰੱਸੀ ਪਾ ਕੇ। ਤੇ ਬਾਕੀ ਦੋ ਵੈੜਾਂ ਦੇਣੀਆਂ, ਇਹ ਵੱਛੀ ਵੀ ਤਗੜੀ ਹੋਈ ਹੈ, ਪਲੀ ਹੈ ਵੱਛੀ ਵੀ, ਵੱਛੀ ਵੀ ਪ੍ਰਿੰਟ ਪ੍ਰਿੰਟ ਚੰਗਾ ਸੋਹਣੀ ਹੈ। ਆਹ ਵੇਖ ਸਕਦੇ ਹੋ ਤੁਸੀਂ।
ਚੰਗਾ ਕਿ ਇਹਨੇ ਵੀ ਜੀ ਟੀਕਾ ਟੂਕਾ ਭਰਾਇਆ।
ਹਾਂਜੀ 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 ਆਹ ਵੇਖੋ ਜੀ, ਬਾਕੀ ਸਿੱਧੀਆਂ ਧਾਰਾਂ ਤੁਹਾਨੂੰ ਵਿਖਾ ਦੇਣੀਆਂ ਵਾ। ਆਹ ਵੇਖੋ ਜੀ, ਧਾਰ ਚੈੱਕ ਕਰੋ ਜੀ। ਆਹ ਵੇਖੋ, ਇਹ ਪਿਛਲੇ ਥਣਾਂ ਦੀਆਂ ਧਾਰਾਂ ਨਾ,
ਹਾਂਜੀ ਹਾਂਜੀ ਵੀਰ ਜੀ।
ਅੱਗੇ ਮਾਰ ਦੋ ਭਾਜੀ। ਆਹ ਵੇਖੋ ਜੀ, ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰੋ।
ਇਹ ਵੀਰ ਜੀ ਫਿਰ ਜਿੰਨੇ ਔਨਲਾਈਨ ਮੰਗਾਉਣੀ ਹੁੰਦੀ ਨਾ, ਅਗਲੇ ਨੂੰ ਡਾਊਟ ਨਹੀਂ ਰਹਿੰਦਾ।
ਹਾਂਜੀ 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 ਭੂਰ ਭਾਰ ਦਾ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਠੀਕ ਹੈ ਜੀ। ਬਾਕੀ ਵੀਰ ਨੂੰ ਫੋਨ ਕਰ ਲਿਓ, ਚਵਾ ਚੂ ਵੀ ਚੰਗਾ ਲੱਗਾ ਵੈੜ ਨੂੰ, ਆ ਕੇ ਵੀ ਆਪਣੀ ਵੀ ਤਸੱਲੀ ਕਰ ਲਿਓ ਇੱਕ ਵਾਰ। ਤੇ ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ, ਉਹ ਜਰਸੀ ਦੇ ਵਿੱਚ ਪੱਖ ਰੱਖਦੀ ਆ, ਅੱਜ ਹੀੜ 'ਚ ਆਈ ਆ ਵੀਰ, ਆ ਦੇਖ ਹੀ ਰਿਹਾ ਜੀ, ਹੀੜ ਦੇ ਵਿੱਚ ਆਈ ਆ। ਤੇ ਸੋਹਣੀ ਜਰਸੀ ਆ, ਵੱਡੇ ਕੱਦ ਕਾਠ ਵਾਲੀ ਜਰਸੀ ਆ ਜੀ ਇਹ। ਤੇ ਥਣ ਇਹਦਾ ਵੀ ਬੜਾ ਸੋਹਣਾ ਲੱਗਾ, ਵੇਖ ਸਕਦੇ ਆ, ਮੋਟਾ ਮੋਟਾ ਥਣ ਲੱਗਾ ਇਹਨੂੰ ਵੀ। ਇਹਦਾ ਸੂਆ ਕਿੰਨਾ ਵੀਰ ਜੀ?
ਇਹਦਾ ਵੀਰ ਜੀ ਸੂਆ ਦੂਜਾ ਸੂਈ ਏ, ਪਹਿਲਾਂ ਦਾ ਦੁੱਧ ਇਹਨੇ ਇਹ ਵੀ ਜੀ ਦੂਜਾ, ਇਹਦਾ ਵੀ ਦੂਜਾ, ਉਹ ਵੀ ਦੂਜਾ।
ਠੀਕ ਆ, ਤੇ ਅੱਜ ਜੇ ਇਹ ਇਹਦਾ ਕਿੰਨਾ ਪਹਿਲਾਂ ਦਿਖਾਈ? ਇਹਦਾ ਵੀ ਦੂਜਾ ਹੀ ਆ, ਉਹਦਾ ਵੀ ਦੂਜਾ।
ਹਾਂਜੀ।
ਠੀਕ ਹੈ ਜੀ, ਉਹਦੇ ਕੋਲ ਦੁੱਧ ਕਿੰਨਾ ਹੁਣ?
ਉਹਦੇ ਕੋਲੇ ਹੁਣ ਦੁੱਧ ਵੀ ਜੀ ਅੱਠ ਕਿੱਲੋ ਦੇ, ਘਰ ਵਾਲੇ ਤੇ ਪੰਦਰਾਂ ਕਿੱਲੋ ਚੋਂਦੇ ਰਹੇ ਪਹਿਲਾਂ ਕੋਲੇ।
ਠੀਕ ਹੈ ਜੀ, ਸਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੈ ਵੀ ਜਰਸੀ ਚੰਗੀ ਵੱਡੀ ਆ।
ਹੈ ਵੀ ਜਰਸੀ ਵੱਡੀ ਹੈ ਜੀ, ਪੰਜਾਬ ਵਾਲੀ ਹੈ।
ਹਾਂ ਹਾਂ ਸੋਹਣੀ ਆ। ਤੇ ਆਹ ਵੇਖ ਸਕਦੇ ਆ। ਬਾਕੀ ਅੱਜ ਟੀਕਾ ਇਹਨੂੰ ਲਵਾ ਦਿਓ, ਜੇ ਕਿਸੇ ਨੇ ਖਰੀਦ ਲਈ ਉਹ ਆਪ ਲਵਾ ਲੇ, ਤੇ ਨਹੀਂ ਤੇ ਵੀਰ ਕਹਿੰਦਾ ਮੈਂ ਆਪ ਹੀ ਲਵਾ ਦੇਣਾ।
ਹਾਂਜੀ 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 ਭਾਈ।
ਠੀਕ ਹੈ, ਇਹਨੂੰ ਵੀ ਤੋਰ ਦਿਓ ਵੀਰ ਜੀ। ਆਹ ਵੇਖੋ ਜੀ, ਜਰਸੀ ਆ ਜੀ, ਵੱਡੀ ਜਰਸੀ। ਲੈ ਜਾਓ ਵੀਰ ਜੀ, ਲੈ ਜਾਓ।
ਆਹ ਵੇਖੋ, ਬਾਕੀ ਹੀਟ ਦੇ ਵਿੱਚ ਅੱਜ ਅੱਜ ਆਈ ਆ ਇਸ ਟਾਈਮ ਤੇ। ਦੁੱਧ ਇਹਦੇ ਕੋਲ ਅੱਠ ਲੀਟਰ ਦੱਸਦਾ ਵੀਰ। ਆਹ ਵੇਖੋ, ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਮੋੜ ਲਓ ਵੀਰ ਜੀ। ਕੱਦ ਕਾਠ ਵੱਲੋਂ ਚੰਗੀ ਹੈ, ਸੋਹਣੀ ਹੈ। ਹਾਂ, ਠੀਕ ਹੈ। ਦੁੱਧੋਂ ਵਾਜੂ ਭਾਈ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀਰ ਜੀ, ਦੁੱਧ ਇੱਕ ਵਾਰੀ ਕਿਸੇ ਵੇਲੇ ਬੰਦੇ ਨੇ ਆਪਣੀ ਸੇਵਾ ਕੀਤੀ ਤਾਂ ਸਾਡੇ ਤੋਂ ਜ਼ਿਆਦਾ ਹੀ ਹੋਵੇ ਕਿਸੇ ਦੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਸੇਵਾ ਦੇ ਡਿਪੈਂਡ ਤੇ ਵੀ ਚੱਲ ਦੋ ਕਿਲੋ ਵੱਧ ਜੂ ਜਾਂ ਕੋਈ ਸੇਵਾ ਕਰੂ, ਹੁਣ ਛਟਾਲਾ ਚੱਲਣਾ ਸਾਡਾ ਤਾਂ ਵੀਰ ਜੀ ਮੁੱਲ ਦਾ ਹੈ। ਤੇ ਇੱਕ ਜਾਂ ਅਗਲੇ ਨੇ ਆਪਦਾ ਘਰ ਦਾ ਹੋਵੇ ਖੁੱਲਾ ਪਾਉਣਾ ਅਗਲੇ ਨੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਆ।
ਉਦਾਂ ਭਾਜੀ ਤਿਆਰ ਹੋਈ ਵੱਛੀ ਤੇ ਤਾਂ ਵੇਖਣ ਦਾ ਹੀ ਆ ਵੀ ਕੋਈ ਵੱਛੀ ਸੱਠ ਹਜ਼ਾਰ ਦੀ ਹੈਗੀ ਆ।
ਹਾਂਜੀ, ਜੇ ਕੋਈ ਸਾਂਭ ਵਾਲਾ ਲੈ, ਜਿੱਦਾਂ ਅੱਜ ਹੀਟ ਚ ਆਈ ਆ, ਜੇ ਬਣ ਜੇ ਗਾਂ ਤੇ ਚੰਗੀ ਵੀ ਵਿਕ ਸਕਦੀ ਗਾਂ, ਜੇ ਵੇਚਣੀ ਹੋਵੇ ਕਿਸੇ ਨੇ ਸਾਂਭ ਕੇ।
ਹਾਂਜੀ, ਸਾਂਭ ਵਾਲਾ ਲੈ ਜੇ। ਹਾਂਜੀ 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 ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਆ। ਇਹਦਾ ਮੁੱਲ ਕਿੰਨਾ ਕਰਦੇ?
ਇਹਦਾ ਮੁੱਲ ਵੀਰ ਜੀ ਜਿਹੜੀ ਆਪਾਂ ਦੇ ਦੇਣੀ ਸੋਲਾਂ ਹਜ਼ਾਰ ਦੀ ਦੇ
ਹਾਂਜੀ, ਮੌਕੇ ਤੇ ਛੋਟ ਛੱਪਾ ਆ ਜੂਗਾ ਜੀ।
ਹੋ ਜੂਗਾ ਵੀਰ ਜੀ।
ਠੀਕ, ਖੁੱਲਾ ਆ ਜੂਗਾ ਹਿਸਾਬ ਨਾਲ ਹੀ?
ਕਰਦਾ ਕੋਈ ਨਹੀਂ ਵੀਰ ਜੀ, ਹਿਸਾਬ ਨਾਲ ਹੀ ਹੋ ਜੂਗਾ।
ਠੀਕ ਹੈ, ਫੋਨ ਲਾ ਲਿਓ ਵੀਰ ਨੂੰ।
ਹਾਂਜੀ ਹਾਂਜੀ।
ਸੋਹਣੀ ਹੈ ਵੀ ਜਰਸੀ, ਬਹੁਤ ਸੋਹਣੀ ਆ। ਠੀਕ ਹੈ। ਮਾਰਨੀਆਂ ਭਾਈ ਇਹਦੀਆਂ ਵੀ ਧਾਰਾਂ ਕਿੱਦਾਂ?
ਕੋਈ ਗੱਲ ਨਹੀਂ, ਆਖੋ ਤਾਂ ਮਾਰ ਦਿੰਦੇ, ਕੋਈ ਗੱਲ ਕੋਈ ਜਿਹੜਾ ਇਸ਼ੂ ਨਹੀਂ ਵੀਰ ਜੀ, ਇਹਦੀ ਫੁੱਲ ਗਰੰਟੀ ਆਪਣੀ, ਉਹਦੀ ਵੀ ਫੁੱਲ ਗਰੰਟੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ।
ਉਹ ਚਲੋ ਦੁੱਧ ਜ਼ਿਆਦਾ ਕਰਕੇ ਆਖਿਆ ਚੱਲ ਮਾਰ ਕੇ ਸਰੂ ਵਿਖਾ ਦੀ, ਵਾਲਾ ਵੇਖਣ ਵਾਲਾ ਆਂਦਾ ਵੀ ਥਣ ਨਿੱਕੇ ਥਣ ਨਹੀਂ ਨਿੱਕੇ, ਮੈਂ ਤਾਂ ਕਰਕੇ ਚਵਾਈ ਵਿਖਾਈ ਉਹਦੀ।
ਹਾਂਜੀ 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 ਠੀਕ ਠੀਕ ਹੈ, ਠੀਕ ਹੈ।
ਹਾਂਜੀ, ਉਹਦਾ ਚਵਾਈ ਚੂਈ ਦੋਵਾਂ ਦੀ।
ਰ- ਰੱਸੀ ਪਾਉਣੀ ਪੈਂਦੀ ਇਹਨੂੰ ਵੀ?
ਇਹਨੂੰ ਵੀ ਵੀਰ ਜੀ ਰੱਸੀ ਪਾਉਣੀ ਪੈਂਦੀ।
ਠੀਕ ਹੈ ਜੀ।
ਹਾਂਜੀ, ਨਾ ਨਾ ਕੋਈ ਗੱਲ ਨਹੀਂ ਵੀਰ ਜੀ, ਜਿਹੜਾ ਵੀ ਸੂਈਆਂ ਸਵਾਈਆਂ ਆਪਣੀ ਕੋਈ ਸਮਝਣ ਲਾ ਮੇਰਾ ਵੀਰ ਲੈ ਜੀ।
ਕਰਨੀ ਭਾਈ ਕੋਈ ਗੱਲਬਾਤ ਹੋਰ? ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ।
ਹਾਂਜੀ,
ਆਹੀ ਦੋ ਵਹਿੜਾਂ ਜੀ, ਬਹੁਤ ਹੀ ਸੋਹਣੀਆਂ ਵਹਿੜਾਂ, ਥਣ ਥੁਣ ਚੰਗੇ ਲੱਗੇ ਦੋਵਾਂ ਨੂੰ।
ਸ਼ਾਮਾਂ ਨੂੰ ਵੀਰ ਜੀ ਬਣ ਜਾਂਦੀਆਂ ਬਥੇਰੀਆਂ।
ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਆ ਕੇ ਆਪਣੀ ਚੰਗੀ ਤਰ੍ਹਾਂ ਤਸੱਲੀ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ। ਟਾਈਮ ਵੀ ਦਿਖਾ ਦਿਓ ਅਜੇ।
ਟਾਈਮ ਸਾਢੇ ਬਾਰਾਂ ਹੈ ਵੀਰ ਜੀ।
ਸਾਢੇ ਬਾਰਾਂ ਹੋਏ ਜੇ, ਆਹ ਵੇਖ ਸਕਦੇ ਆ। ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।